ਤੁਸੀਂ ਗੈਂਗਸਟਰਾਂ ਦੀਆਂ, ਬਦਮਾਸ਼ਾਂ ਦੀਆਂ ਵੀਡੀਓਜ਼ ਨੂੰ ਕਿੱਦਾਂ ਹੁੱਬ ਹੁੱਬ ਕੇ ਚਲਾ ਰਹੇ ਹੋ। ਉਹ ਮੇਰੇ ਪੁੱਤ ਨੇ ਐਸ ਵਾਈ ਐਲ ਦੇ ਵਿੱਚ ਕੀ ਗਲਤ ਗਾਤਾ ਸੀ, ਤੁਸੀਂ ਚੌਵੀ ਘੰਟਿਆਂ ਦੇ ਵਿੱਚ ਬੈਨ ਕਰਤੀ, ਜਦ ਕਿ ਉਹਦੇ ਗਾਣੇ ਹੀ ਸਾਡੀ ਰੋਟੀ ਦਾ ਸਾਧਨ ਹੈ। ਅਸੀਂ ਉਹਦੇ ਗਾਣਿਆਂ ਤੋਂ ਆਉਣ ਵਾਲੇ ਰੈਵਨਿਊ ਦੇ ਨਾਲ ਆਪਦਾ ਬੁਢਾਪਾ ਕੱਟਣਾ ਹੈ। ਉਹੀ ਚੀਜ਼ ਬਚੀ ਹੈ, ਤੁਸੀਂ ਇੱਕ ਮਿੰਟ ਲਾਇਆ ਉਹਨੂੰ ਬੈਨ ਕਰਨ ਵਾਸਤੇ। ਉਹ ਲਾਰੈਂਸ ਦਾ ਪਾਪ, ਲਾਰੈਂਸ ਦੇ ਕੀਤੇ ਹੋਏ ਕਤਲ ਤੁਹਾਨੂੰ ਲੈ ਕੇ ਬਹਿ ਜਾਣਗੇ, ਜਿਨ੍ਹਾਂ ਨੂੰ ਤੁਸੀਂ ਇੰਨਾ ਪ੍ਰਮੋਟ ਕਰੀ ਜਾਂਦੇ ਹੋ। ਅੱਜ ਤੁਸੀਂ ਲਾਰੈਂਸ ਦਾ ਖਹਿੜਾ ਛੱਡਤਾ ਜੀ, ਹਾਈ ਕੋਰਟ ਨੇ ਐਕਸ਼ਨ ਲੈ ਲਿਆ, ਤਾਂ ਅੱਜ ਤੁਸੀਂ ਗੋਲਡੀ ਬਰਾੜ ਦਾ ਚੱਕ ਲਿਆ। ਸੋ ਭਰਾਵੋ, ਮੇਰਾ ਤੁਹਾਡੇ ਸਾਹਮਣੇ ਦੁੱਖ ਰੋਣ ਦਾ ਇਹ ਗੱਲ ਹੈ, ਇਹ ਸਰਕਾਰਾਂ ਗੂੰਗੀਆਂ ਬੋਲੀਆਂ ਨੇ, ਇਹ ਤੁਹਾਡੇ ਕੋਲੇ ਹੁਣ ਵੱਖ-ਵੱਖ ਰੂਪ ਬਣਾ ਕੇ ਆਉਣਗੇ, ਇਹਨਾਂ ਨੂੰ ਮੂੰਹ ਨਾ ਲਾਇਓ। ਹੁਣ ਤਾਂ ਸਾਰੇ ਦੋਸ਼ੀ ਅਦਾਲਤ ਦੇ ਵਿੱਚ ਵੀ ਡਿਸਚਾਰਜ ਦੀਆਂ ਐਪਲੀਕੇਸ਼ਨਾਂ ਲਾਉਣ ਲੱਗ ਗਏ ਵੀ ਸਾਡਾ ਤਾਂ ਕੋਈ ਕਸੂਰ ਹੀ ਨਹੀਂ ਹੈ। ਤਾਂ ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਕਸੂਰ ਹੈ ਕਿਹਦਾ। ਤੁਸੀਂ ਇੱਕ ਬੇਦੋਸ਼ੀ ਨੌਜਵਾਨ ਦਾ ਮਰਡਰ ਤਾਂ ਕੀਤਾ ਨਾ, ਮੌਤ ਤਾਂ ਸੱਚ ਹੈ ਨਾ ਵੀ ਹੋਈ ਹੈ, ਫਿਰ ਦੱਸ ਦਿਓ ਕੀਤੀ ਕਿਹਨੇ ਹੈ। ਉਹ ਵੀ ਤਾਂ ਤੁਹਾਡੀਆਂ ਇਨਵੈਸਟੀਗੇਸ਼ਨ ਏਜੰਸੀਆਂ ਨੇ ਦੱਸਣੀ ਹੈ। ਪਹਿਲਾਂ ਤੁਸੀਂ ਸਾਰਾ ਠੀਕਰਾ ਲਾਰੈਂਸ ਦੇ ਉੱਤੇ ਭੰਨਤਾ। ਦੇਖੋ, ਬੜੀ ਗੈਰ ਜ਼ਿੰਮੇਵਾਰਾਨਾ ਗੱਲ ਹੈ। ਲਾਰੈਂਸ ਵੱਲੋਂ ਕਸਟਡੀ ਦੇ ਦੌਰਾਨ ਵੀਡੀਓ ਬਣਾਈ ਜਾਂਦੀ ਹੈ। ਤੁਸੀਂ ਵੇਖ ਲਓ, ਰਾਜ ਕਰਦੇ ਲੋਕ ਕਰਦੇ ਕੀ ਆਪਣੇ ਨਾਲ, ਵੋਟਾਂ ਲੈਣ ਵਾਲੇ ਕੀ ਕਹਿੰਦੇ ਹੁੰਦੇ ਤੇ ਮਗਰੋਂ ਕਰਦੇ ਕੀ ਚੀਜ਼ ਹੈ। ਉਹਦੀ ਵੀਡੀਓ ਹਾਈ ਕੋਰਟ ਦੇ ਡਬਲ ਬੈਂਚ ਦਾ ਫੈਸਲਾ, ਦੋ ਜੱਜਾਂ ਨੇ ਆਪਣੀ ਫੈਸਲੇ ਦੇ ਵਿੱਚ ਲਿਖਿਆ ਵੀ ਇਹ ਜਿਹੜੀ ਵੀਡੀਓ ਹੈ ਇਹ ਯੂਥ ਨੂੰ ਗੁੰਮਰਾਹ ਕਰਨ ਵਾਲੀ ਹੈ, ਇਹ ਇਹ ਰਾਸ਼ਟਰੀ ਹਿੱਤਾਂ ਦੇ ਖਿਲਾਫ ਹੈ, ਇਹਨੂੰ ਤੁਰੰਤ YouTube ਤੋਂ ਰਿਮੂਵ ਕੀਤਾ ਜਾਵੇ, ਹਟਾਇਆ ਜਾਵੇ। ਪਰੰਤੂ ਫਿਰ ਵੀ ਅੱਠ ਦਸ ਦਿਨ ਲੰਘਾ ਕੇ ਵੀ ਹੁਣ ਪਤਾ ਲੱਗਿਆ ਵੀ ਕੱਲ੍ਹ ਨੂੰ ਕੋਰਟ ਪੇਸ਼ ਹੋਣਾ, ਉਸ ਤੋਂ ਪਹਿਲਾਂ ਉਹ ਹਟਾ ਦਿੱਤੀ ਗਈ। ਉਹ ਤੋਂ ਪਹਿਲਾਂ ਉਹਦੀਆਂ ਰੀਲਾਂ ਬਣਾਤੀਆਂ, ਮਤਲਬ ਜਿੰਨਾ ਗਲੋਰੀਫਾਈ ਕੀਤਾ ਗਿਆ ਕਰਿਆ। ਆਖਰ ਨੂੰ ਮਾਨਯੋਗ ਕੋਰਟ ਦਾ ਫੈਸਲਾ ਲਾਗੂ ਕਰਨਾ ਸੀ, ਕਰਤਾ। ਫਿਰ ਇੱਕ ਨਵੀਂ ਖੇਡ ਖੇਡ ਲਈ। ਹੁਣ ਹੁਣ ਲਾਰੈਂਸ ਦੇ ਸਾਥੀ ਦੀ ਗੋਲਡੀ ਬਰਾੜ ਦੀ ਇੰਟਰਵਿਊ ਪਾਤੀ, ਕੱਲ੍ਹ ਦੀ ਦੇਖਦੇ ਹੋਵੋਗੇ ਤੁਸੀਂ, ਉਹਦੇ ਲਿੰਕ ਸੋਸ਼ਲ ਮੀਡੀਆ ਦੇ ਉੱਤੇ ਪਾਏ। ਪਰ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਸਾਬਤ ਕੀ ਕਰਨਾ ਚਾਹੁੰਦੇ ਹੋ? ਜਾਂ ਤਾਂ ਤੁਸੀਂ ਕਹਿ ਦਿਓ ਵੀ ਲਾਰੈਂਸ ਜਾਂ ਜਿਹੜੇ ਗੈਂਗਸਟਰ ਨੇ ਇਹ ਸਾਡੀ ਬੀ ਟੀਮ ਹੈ, ਅਸੀਂ ਤੁਹਾਡਾ ਜਿਹੜਾ ਵੀ ਜਵਾਕ ਥੋੜ੍ਹਾ ਜਿਹਾ ਧੌਣ ਚੱਕ ਕੇ ਜਿਉਣ ਦੀ ਕੋਸ਼ਿਸ਼ ਕਰੂ ਉਹਨੂੰ ਕਤਲ ਕਰਾਉਣ ਦੀ ਖਾਤਰ ਰੱਖਿਆ ਹੋਇਆ, ਜ਼ਿੰਮੇਵਾਰੀ ਉਹਨੇ ਲੈ ਲੈਣੀ ਹੈ, ਅਸੀਂ ਲੋਕਾਂ ਨੇ ਸਾਫ਼ ਸੁਥਰੇ ਪਾਸੇ ਬਚ ਲੈਣਾ, ਪਰ ਤੁਸੀਂ ਸਾਨੂੰ ਧੋਖਾ ਦੇ ਸਕਦੇ ਹੋ, ਸਾਡੀਆਂ ਦੁਨਿਆਵੀ ਅਦਾਲਤਾਂ ਨੂੰ ਧੋਖਾ ਦੇ ਸਕਦੇ ਹੋ। ਇੱਕ ਅਦਾਲਤ ਉੱਪਰ ਵੀ ਚੱਲਦੀ ਹੈ, ਉਹਦਾ ਫੈਸਲਾ ਲੇਟ ਤਾਂ ਹੋ ਜਾਂਦਾ ਕਈ ਵਾਰੀ ਥੋੜਾ ਬਹੁਤਾ, ਪਰ ਬਚ ਨਹੀਂ ਪਾਓਗੇ। ਸਦਾ ਸੱਤਾ ਤੁਹਾਡੇ ਕੋਲ ਨਹੀਂ ਰਹਿਣੀ, ਸਦਾ ਤੁਸੀਂ ਸਰਕਾਰਾਂ ਨੂੰ ਭੋਗਦੇ ਨਹੀਂ ਰਹਿਣਾ, ਕਦੇ ਨਾ ਕਦੇ ਗਰਾਊਂਡ ਤੇ ਆ ਜਾਓਗੇ।
ਠੀਕ ਹੈ, ਅਸੀਂ ਕਦੇ, ਮੈਂ ਖੁਦ ਵੀ ਇਹ ਗੱਲ ਸੋਚਦਾ ਹੁੰਦਾ ਵੀ ਯਾਰ ਲੋਕ ਆਹ ਵੱਖਰੇ ਮੁਲਕ ਦੀ ਗੱਲ, ਵੱਖਰੇ ਦੇਸ਼ਾਂ ਦੀ ਗੱਲ ਕਿਉਂ ਕੱਢਦੇ ਨੇ, ਸੌਖੇ ਵਸੀ ਜਾਂਦੇ ਅਸੀਂ ਸਾਰੇ। ਪਰ ਮੈਨੂੰ ਹੁਣ ਪਤਾ ਲੱਗਦਾ, ਹੁਣ ਮੈਂ ਮਹਿਸੂਸ ਕਰਦਾ ਨਾ ਮੇਰੇ ਪੇਕੇ ਨਾ ਮੇਰੇ ਸਹੁਰੇ, ਮੈਂ ਕਿਹਦਾ, ਮੇਰਾ ਤਾਂ ਕੋਈ ਵੀ ਨਾ ਬਣਿਆ। ਕੀ ਗੁਨਾਹ ਸੀ ਯਾਰ ਮੇਰਾ? ਮੇਰਾ ਜਿਹੜਾ ਜੀਵਨ ਇੱਕ ਮਜ਼ਦੂਰ ਦਾ ਸੀ, ਪ੍ਰਾਈਵੇਟ ਦਿਹਾੜੀਆਂ ਕਰ ਕਰਕੇ, ਛੋਟੇ ਛੋਟੇ ਕੰਮ ਕਰ ਕਰਕੇ ਮੈਂ ਆਪਦੇ ਬੱਚੇ ਨੂੰ ਪੜ੍ਹਾਇਆ। ਦੋ ਪੁਸ਼ਤਾਂ ਮੇਰੀ ਮਾਂ ਦੀ ਪੰਜਾਹ ਪਚਵੰਜਾ ਸਾਲ ਤੇ ਅਠਵੰਜਾ ਸਾਲ ਦਾ ਮੈਂ ਹੋ ਗਿਆ, ਸਾਡੀਆਂ ਇੱਕ ਬੱਚੇ ਨੂੰ ਸਵਾਰਦਿਆਂ ਖੱਪ ਗਈਆਂ। ਇੱਕ ਜਵਾਕ ਚਮਕਿਆ ਦੁਨੀਆ ਦੇ ਨਕਸ਼ੇ ਤੇ, ਉਹ ਵੀ ਇਹਨਾਂ ਤੋਂ ਝੱਲਿਆ ਨਹੀਂ। ਪਰ ਇਹ ਕਿਹੋ ਜਿਹੇ ਯੂਥ ਨੂੰ ਚਾਹੁੰਦੇ ਆ? ਇੱਕ ਯੂਥ ਹੈ ਜਿਹੜਾ ਪਹਿਲਾਂ ਆਪਣੇ ਘਰ ਦਾ ਮੂੰਹ ਮੱਥਾ ਸਵਾਰਦਾ, ਆਪਣੇ ਖਾਨਦਾਨ ਦਾ ਮੂੰਹ ਮੱਥਾ ਸਵਾਰਦਾ, ਫਿਰ ਤੁਹਾਡੇ ਦੇਸ਼ ਦੇ ਖਜ਼ਾਨੇ 'ਚ ਵੀ ਦੋ ਕਰੋੜ ਰੁਪਈਆ ਪਾਉਂਦਾ। ਤੁਸੀਂ ਯਾਰ ਉਹਨਾਂ ਲੋਕਾਂ ਬੱਚਿਆਂ ਨੂੰ ਮਾਰੀ ਜਾਂਦੇ, ਉਹਨਾਂ ਨੂੰ ਵੀ ਤੁਸੀਂ ਇੱਕ ਵੱਖਰੀ ਟੈਗ ਦੇ ਕੇ ਖਾਤੇ 'ਚ ਪਾਤਾ ਵੀ ਮਾਰ ਦਿਓ ਇਹਨੂੰ। ਔਰ ਜਿਹੜੇ ਸਾਡੇ ਕਾਤਲ ਹੈ ਉਹਨਾਂ ਨੂੰ ਤੁਸੀਂ ਵੀਆਈਪੀ ਸਹੂਲਤਾਂ ਦੇ ਕੇ ਸਾਡੇ ਮੁਕੱਦਮਿਆਂ ਦੀ ਪਹੁੰਚ ਤੋਂ ਦੂਰ ਕਰਕੇ ਲਿਆ ਕੇ ਗੁਜਰਾਤ ਬਿਠਾਤਾ। ਵੈਸੇ ਹੀ ਕੋਰਟ 'ਚ ਬੰਦ ਕਰ ਦੂੰ, ਮੈਂ ਕੀ ਕਰ ਲੂੰਗਾ ਤੁਹਾਡਾ ਜਵਾਕ? ਤੁਸੀਂ ਮੇਰਾ ਮਾਰਤਾ, ਮੈਂ ਬੁਢਾਪਿਆ ਦੋ ਚਾਰ ਸਾਲ ਬਿਲਕੂਗਾ ਜਾਂ ਸਾਲ ਬਿਲਕੂਗਾ, ਰੱਬ ਦੇ ਘਰ ਦਾ ਕੀ ਪਤਾ ਹੈ ਕਦੋਂ ਮੂੰਹ ਪਰਦਾ ਦੇ। ਇੰਨਾ ਵਜਨ ਚੱਕ ਕੇ ਕੋਈ ਬੰਦਾ ਜਿੰਦਾ ਕਿੰਨਾ ਕੁ ਚਿਰ ਰਹਿ ਸਕਦਾ? ਜੇ ਕੋਈ ਮੂਹਰੋਂ ਹਾਂ ਦਾ ਨਾਰਾ ਵੀ ਨਾ ਮਾਰੇ, ਜੇ ਤੁਸੀਂ ਚਾਰ ਲੋਕ ਨਾ ਮੇਰੇ ਨਾਲ ਹੁੰਦੇ, ਮੈਂ ਤਾਂ ਕਿੱਦੇ ਦਾ ਖੱਪ ਗਿਆ ਸੀ ਅਜੇ ਤੱਕ। ਤੁਹਾਨੂੰ ਵੇਖ ਕੇ ਘੱਟੋ ਘੱਟ ਮੈਨੂੰ ਇੰਨਾ ਕੁ ਹੌਸਲਾ ਤਾਂ ਮਿਲ ਜਾਂਦਾ, ਯਾਰ ਤੇਰਾ ਮੁੰਡਾ ਇਕੱਲੇ ਦਾ ਨਹੀਂ ਸੀ ਯਾਰ, ਇਹਨਾਂ ਦਾ ਵੀ ਕੁਛ ਲੱਗਦਾ ਸੀ। ਆ ਜਿਹੜੇ ਹਜ਼ਾਰਾਂ ਤੇਰੇ ਸਾਹਮਣੇ ਖੜੇ ਆ, ਇਹਨਾਂ ਨੂੰ ਵੀ ਜੇ ਦੁੱਖ ਹੈ ਤਾਂ ਚੱਲ ਕੇ ਨਿੱਕੇ ਨਿੱਕੇ ਜਵਾਕ ਸਰਦੀ ਚ ਲਈ ਬੈਠੇ ਨੇ, ਇਹਨਾਂ ਨੇ ਕੀ ਕਰਨਾ ਸੀ? ਤੇਰੇ ਕਿਹੜਾ ਰਿਸ਼ਤੇਦਾਰ ਹੈ? ਕੋਈ ਕੁਦਰਤ ਦੀ ਸਾਂਝ ਹੁੰਦੀ ਹੈ ਹਰ ਇੱਕ ਬੰਦੇ ਦੀ। ਉਹ ਮੇਰੇ ਨਾਲੋਂ ਵੱਧ ਤੁਹਾਡਾ ਵੀ ਸੀ, ਉਹ ਸਾਡੀ ਕੌਮ ਦਾ ਸੀ। ਤੁਸੀਂ ਐਲੀਗੇਸ਼ਨ ਕੀ ਲਾਇਆ? ਕਿਹੜੇ ਮੂੰਹ ਦੇ ਨਾਲ ਤੁਸੀਂ ਹੁਣ ਤੁਸੀਂ ਗੈਂਗਸਟਰਾਂ ਨੂੰ ਮਾਰਨਾ ਸ਼ੁਰੂ ਕਰ ਦੋਗੇ? ਸਾਨੂੰ ਪਤਾ ਹੈ ਜਿਹੜੇ ਗੈਂਗਸਟਰਾਂ ਦੇ ਉੱਤੇ ਜਿਵੇਂ ਜਿਵੇਂ ਅਦਾਲਤ ਅੱਗੇ ਵਧੂਗੀ, ਜਿਵੇਂ ਜਿਵੇਂ ਇਹਨਾਂ ਤੇ ਜ਼ਿੰਮੇਵਾਰੀਆਂ ਜਾਣਗੀਆਂ, ਤਦ ਤੱਕ ਇਹਨਾਂ ਨੇ ਕਹਿ ਦੇਣਾ ਫਲਾਣੇ ਗੈਂਗਸਟਰ ਨੇ ਜੇਲ੍ਹ ਦੇ ਵਿੱਚ ਧੱਕਾ ਕੀਤੀ ਜੋ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋ ਗਿਆ। ਹੁਣ ਸ਼ਿਕਾਰ ਹੋਣਗੇ ਉਹ, ਕਿਉਂਕਿ ਤੁਸੀਂ ਕਿਸੇ ਪੋਲੀਟੀਸ਼ੀਅਨ ਤੱਕ, ਕਿਸੇ ਬਿਊਰੋਕਰੇਟ ਤੱਕ ਗੱਲ ਜਾਣ ਨਹੀਂ ਦੇਣੀ। ਤੁਸੀਂ ਇਹ ਰੱਖਿਆ ਹੀ ਇਸ ਕਰਕੇ ਆ ਵੀ ਜਦ ਤੱਕ ਤੁਸੀਂ ਇਹਨਾਂ ਨੂੰ ਵਰਤਣਾ ਵਰਤੋਗੇ, ਜਿੱਦੇ ਤੁਹਾਨੂੰ ਇਹ ਬੇਫਾਲਤੂ ਲੱਗਣ ਲੱਗੇ ਉਦੋਂ ਤੁਸੀਂ ਇਹਨਾਂ ਦਾ ਕੰਮ ਤਮਾਮ ਕਰ ਦਿਓਗੇ।
ਇਹ ਗੱਲ ਸਾਰੀ ਭੋਲੀ ਭਾਲੀ ਜਨਤਾ ਨਹੀਂ ਹੈਗੀ, ਹੁਣ ਸਾਰੇ ਪੜ੍ਹੇ ਲਿਖੇ ਜਵਾਕ ਹੈ। ਇਹ ਗੱਲ ਤੁਹਾਡੇ ਜ਼ਿਹਨ ਦੇ ਵਿੱਚ ਵੀ ਹੈ, ਇਹ ਗੱਲ ਅਸੀਂ ਵੀ ਸਮਝਦੇ ਹਾਂ। ਜਿਹੜੀਆਂ ਖੇਡਾਂ ਤੁਸੀਂ ਸੱਤਾ ਦੇ ਵਿੱਚ ਰਹਿ ਕੇ, ਜਿਹੜੀਆਂ ਵਿਉਂਤਬੰਦੀਆਂ ਕਰਕੇ ਤੁਸੀਂ ਸਾਡੇ ਬੱਚਿਆਂ ਨੂੰ ਮਾਰ ਰਹੇ ਹੋ, ਤੁਹਾਨੂੰ ਇੱਕ ਦਿਨ ਉਸ ਕਚਹਿਰੀ ਦੇ ਵਿੱਚ ਪੇਸ਼ ਹੋਣਾ ਪੈਣਾ, ਤੁਹਾਨੂੰ ਹਿਸਾਬ ਦੇਣਾ ਪੈਣਾ। ਸਦਾ ਤੁਸੀਂ ਵਜ਼ੀਰ ਨਹੀਂ ਰਹੋਗੇ, ਸਦਾ ਇੱਥੇ ਕੋਈ ਨਹੀਂ ਰਿਹਾ, ਵੱਡੇ ਵੱਡੇ ਹੋ ਕੇ ਤੁਰ ਗਏ ਇਸ ਦੁਨੀਆ ਤੋਂ। ਪਰੰਤੂ ਸਾਨੂੰ ਇੱਕ ਗੱਲ ਦੀ ਤਾਂ ਖੁਸ਼ੀ ਹੈ, ਸਾਡਾ ਜੰਮਿਆ ਹੋਇਆ ਖਨਾਮੀ ਨਹੀਂ ਲੈ ਕੇ ਗਿਆ, ਇੱਜ਼ਤ ਲੈ ਕੇ ਗਿਆ ਸਮਾਜ 'ਚ। ਕੋਈ ਗੱਲ ਨਹੀਂ, ਸਮਾਂ ਥੋੜਾ ਦਿੱਤਾ, ਥੋੜਾ ਜਿਉ ਲਿਆ, ਨਾ ਤੁਹਾਡੀ ਭੈੜੀ ਨਜ਼ਰ ਦਾ ਸ਼ਿਕਾਰ ਹੁੰਦਾ, ਦਸ ਸਾਲ ਜਵਾਕ ਹੋਰ ਜਿਉ ਲਿਆ। ਪਰ ਐਡਾ ਉਹਨੇ ਕੋਈ ਗੁਨਾਹ ਨਹੀਂ ਕੀਤਾ ਸੀ। ਤੁਸੀਂ ਗੈਂਗਸਟਰਾਂ ਦੀਆਂ, ਬਦਮਾਸ਼ਾਂ ਦੀਆਂ ਵੀਡੀਓਜ਼ ਨੂੰ ਕਿੱਦਾਂ ਹੁੱਬ ਹੁੱਬ ਕੇ ਚਲਾ ਰਹੇ ਹੋ? ਉਹ ਮੇਰੇ ਪੁੱਤ ਨੇ ਐਸ ਵਾਈ ਐਲ ਦੇ ਵਿੱਚ ਕੀ ਗਲਤ ਗਾਤਾ ਸੀ? ਤੁਸੀਂ ਚੌਵੀ ਘੰਟਿਆਂ ਦੇ ਵਿੱਚ ਬੈਨ ਕਰਤੀ, ਜਦ ਕਿ ਉਹਦੇ ਗਾਣੇ ਹੀ ਸਾਡੀ ਰੋਟੀ ਦਾ ਸਾਧਨ ਹੈ। ਅਸੀਂ ਉਹਦੇ ਗਾਣਿਆਂ ਤੋਂ ਆਉਣ ਵਾਲੇ ਰੈਵਨਿਊ ਦੇ ਨਾਲ ਆਪਦਾ ਬੁਢਾਪਾ ਕੱਟਣਾ ਹੈ। ਉਹੀ ਚੀਜ਼ ਬਚੀ ਹੈ, ਤੁਸੀਂ ਇੱਕ ਮਿੰਟ ਲਾਇਆ ਉਹਨੂੰ ਬੈਨ ਕਰਨ ਵਾਸਤੇ। ਉਹ ਲਾਰੈਂਸ ਦਾ ਪਾਪ, ਲਾਰੈਂਸ ਦੇ ਕੀਤੇ ਹੋਏ ਕਤਲ ਤੁਹਾਨੂੰ ਲੈ ਕੇ ਬਹਿ ਜਾਣਗੇ, ਜਿਨ੍ਹਾਂ ਨੂੰ ਤੁਸੀਂ ਇੰਨਾ ਪ੍ਰਮੋਟ ਕਰੀ ਜਾਂਦੇ ਹੋ। ਅੱਜ ਤੁਸੀਂ ਲਾਰੈਂਸ ਦਾ ਖਹਿੜਾ ਛੱਡਤਾ ਜੀ, ਹਾਈ ਕੋਰਟ ਨੇ ਐਕਸ਼ਨ ਲੈ ਲਿਆ, ਤਾਂ ਅੱਜ ਤੁਸੀਂ ਗੋਲਡੀ ਬਰਾੜ ਦਾ ਚੱਕ ਲਿਆ। ਸੋ ਭਰਾਵੋ, ਮੇਰਾ ਤੁਹਾਡੇ ਸਾਹਮਣੇ ਦੁੱਖ ਰੋਣ ਦਾ ਇਹ ਗੱਲ ਹੈ, ਇਹ ਸਰਕਾਰਾਂ ਗੂੰਗੀਆਂ ਬੋਲੀਆਂ ਨੇ, ਇਹ ਤੁਹਾਡੇ ਕੋਲੇ ਹੁਣ ਵੱਖ-ਵੱਖ ਰੂਪ ਬਣਾ ਕੇ ਆਉਣਗੇ, ਇਹਨਾਂ ਨੂੰ ਮੂੰਹ ਨਾ ਲਾਇਓ। ਇਹ ਲੋਕਾਂ ਦੇ ਖੂਨਾਂ ਦਾ, ਇਹਨਾਂ ਦੇ ਹੱਥ ਹੈ ਜਿਹੜੇ ਉਹ ਖੂਨ ਨਾਲ ਰੰਗੇ ਹੋਏ ਨੇ। ਮੇਰੇ ਪੁੱਤ ਦਾ ਛੇ ਸੱਤ ਲੀਟਰ ਡੁੱਲਿਆ ਜਵਾਹਰਕੇ ਦੇ ਵਿੱਚ, ਔਰ ਬਿਨਾਂ ਕਸੂਰ ਤੋਂ ਡੁੱਲਿਆ।